ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ, ਤੇ ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰ ਰਹੇ ਹਾਂ। ਪਹਿਲਾ ਸੂਆ ਕ੍ਰਾਸ ਅੰਗ ਦੇ ਵਿੱਚ ਵਹਿੜ ਆ ਦੋਸਤੋ, ਤੇ ਥਣ ਹਵਾਨਾ ਦੋਸਤੋ ਜੇ ਗੱਲ ਕਰੀਏ ਬਹੁਤ ਸੋਹਣਾ, ਬਹੁਤ ਖੁੱਲਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਤੇ ਬਾਈ ਦੇ ਘਰ ਦੀ ਵਹਿੜ ਆ, ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਠੀਕ ਹੈ ਜੀ।
ਠੀਕ ਆ। ਨਾਂ ਦੱਸੀ ਵੀਰ।
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ। ਬਾਈ ਗੁਰਮੇਲ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਚੁਰਾਨਵੇਂ ਸੱਤ ਤਿਰਾਸੀ
ਚੁਰਾਨਵੇਂ ਸੱਤ ਤਿਰਾਸੀ ਪੰਦਰਾਂ ਛੇ ਨੱਬੇ।
ਪੰਦਰਾਂ ਛੇ ਨੱਬੇ।
ਠੀਕ ਆ। ਤੇ ਬਈ ਇਹ ਵਹਿੜ ਆਪਣੇ ਘਰ ਦੀ ਆ?
ਹਾਂ ਜੀ, ਕਰ ਦੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹਨੇ ਪਹਿਲਾ ਹੀ।
ਪਹਿਲਾ ਸੂਆ ਸੂਣਾ। ਠੀਕ ਆ। ਕੋਈ ਸੀਮਨ ਰਿਕਾਰਡ ਦਾ ਪਤਾ ਹੈ ਬਾਈ, ਕਿਹੜਾ ਸੀਮਨ ਲੱਗਿਆ ਇਹਦੇ ਅੱਗੇ?
ਉਹ ਟੀਕੇ ਪਏ ਆ ਸਾਂਭੇ,
ਟੀਕੇ ਪਏ ਆ ਸਾਂਭੇ। ਠੀਕ ਠੀਕ ਆ, ਚੰਗੇ ਭਰਾਉਣੇ ਆ ਦੋਸਤੋ।
ਚੰਗੇ ਹੀ ਭਰਾਉਣੇ ਨੇ।
ਅੱਗੇ ਵੀ ਬਾਈ ਦੇ ਘਰੋਂ ਇੱਕ ਦੋ ਵੀਡੀਓ ਕਵਰ ਕੀਤੀਆਂ, ਬਾਈ ਕੋਲੇ ਪਸ਼ੂ ਚੰਗੇ ਹੀ ਹੁੰਦੇ ਆ ਦੋਸਤੋ। ਤੇ ਬਾਈ ਇਹਦੀ ਗੱਲ ਕਰ ਲਈਏ, ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ?
ਇਹ ਕੱਢ ਦੂ ਸਤਾਰਾਂ ਅਠਾਰਾਂ ਲੀਟਰ ਜੀ। ਇਹਦੀ ਮਾਂ ਥੱਲੇ ਇੰਨਾ ਹੀ ਸੀਗਾ।
ਸਤਾਰਾਂ ਸਤਾਰਾਂ ਅਠਾਰਾਂ ਲੀਟਰ ਇਹਦੀ ਮਾਂ ਥੱਲੇ।
ਪਹਿਲੇ ਸੂਏ ਦੀ ਇਹ ਆ, ਦੂਜੇ ਸੂਏ 'ਚ ਹੀ ਵੇਚਤੀ ਸੀ ਸੂਈ ਸਵਾਈ
ਠੀਕ ਹੈ। ਪਹਿਲੇ ਸੂਏ ਜਾਣੀ ਕਿ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਿਆ, ਵੀ ਉਹਨਾਂ ਵੀ ਅਨੁਮਾਨ ਆ ਵੀ ਪਾ ਦੂਗੀ।
ਕੱਢੂ ਇਹ।
ਠੀਕ ਆ,
ਅੱਜ ਦੋ ਤਰੀਕ, ਅੱਜ ਦਿਨ ਪੂਰੇ ਹੋ ਗਏ ਦੇ।
ਠੀਕ, ਅੱਜ ਦਿਨ ਪੂਰੇ ਹੋ ਗਏ।
ਹਾਂਜੀ,
ਠੀਕ ਆ। ਲਓ ਵੀ ਜੇ ਦਿਨਾਂ ਦੀ ਗੱਲ ਕਰੀਏ ਤਾਂ ਬਾਈਆਂ ਦਾ ਅੱਜ ਦਿਨ ਪੂਰੇ ਹੋ ਗਏ। ਤੇ ਹਵਾਨਾ ਦੋਸਤੋ ਬਹੁਤ ਸੋਹਣਾ ਖੁੱਲਾ ਤਿਆਰ ਕੀਤਾ ਹੋਇਆ ਤੇ ਭਲਾਂ ਦੇ ਵਿੱਚ ਆ ਦੋਸਤੋ। ਜੋ ਭਲਾਂ ਦੋਸਤੋ ਲੈ ਗਈਆਂ ਨਾ, ਹਵਾਨਾ ਇਹਨੇ ਸੋਹਣਾ ਬਣਾਉਣਾ, ਕਿਉਂਕਿ ਬਹੁਤ ਖੁੱਲਾ ਹਵਾਨਾ ਤੇ ਸੋਹਣਾ ਤਿਆਰ ਕਰਦੀ ਆਉਂਦੀ ਹੈ ਦੋਸਤੋ। ਵੇਖ ਸਕਦੇ ਆ, ਜੇ ਕੋਈ ਇੱਕ ਦੋ ਦਿਨ ਨਾਲ ਜਾਂਦੀ ਹੈ ਦੋਸਤੋ, ਢਿੱਲ ਪਈ ਆ, ਹਵਾਨਾ ਹੋਰ ਵੀ ਸੋਹਣਾ ਬਣਾ ਜਾਣਾ।
ਇਹ ਦਿਨ ਵੀ ਪੰਜ ਅੱਠ ਲੈ ਸਕਦੀ ਹੈ।
ਬਾਕੀ ਸੀਲ ਠੰਡੀ ਆ ਦੋਸਤੋ। ਨੇੜੇ ਹੋ ਕੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਦੋਵੇਂ ਪਾਸਿਆਂ ਤੋਂ ਵਿਖਾ ਦਿੰਨੇ ਆ। ਵੇਖ ਸਕਦੇ ਆ, ਬਹੁਤ ਸੋਹਣਾ ਗੈਪ ਆ ਦੋਸਤੋ ਤੇ ਸਾਈਜ਼ ਵੀ ਦੋਸਤੋ ਥਣਾਂ ਦਾ ਸੋਹਣਾ। ਭਲਾਂ ਦੋਸਤੋ ਕਰੀ ਬੈਠੀ ਆ। ਪਹਿਲੇ ਸੂਏ ਆਮ ਹੀ ਵਹਿੜਾਂ ਦੋਸਤੋ ਭਲਾਂ ਕਰ ਜਾਂਦੀਆਂ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਖੁੱਲਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਥਣਾਂ ਦਾ ਸਾਈਜ਼ ਵੀ ਦੋਸਤੋ ਸੋਹਣਾ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਬਲੈਕ ਰੰਗ ਦੇ ਵਿੱਚ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਲਓ ਬਈ, ਤੁਰੀ ਜਾਂਦੀ ਤਾਂ ਤੁਹਾਨੂੰ ਹੋਰ ਵੀ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਹੋ ਜਾਣੀ ਆ। ਦੇਖ ਸਕਦੇ ਆ। ਬਾਕੀ ਦੋਸਤੋ ਆਹ ਤਿੰਨ ਚਾਰ ਬਾਈ ਕੋਲੇ ਹੋਰ ਪਸ਼ੂ ਹੈਗੇ ਆ। ਇੱਕ ਵੱਛੀ ਆ ਦੋਸਤੋ, ਇੱਕ ਮੱਝ ਹੈ ਤੇ ਇੱਕ ਬਾਈ ਕੋਲੇ ਇਹ ਗਾਂ। ਤੇ ਮੁੱਲ ਆਪਾਂ ਬਾਈ ਤੋਂ ਪੁੱਛ ਲੈਨੇ ਆ। ਵੀਰ, ਇਹਦਾ ਮੁੱਲ ਕੀ ਕਰ ਦਿਆਂਗੇ?
ਮੁੱਲ ਜੀ ਪਚਾਸੀ ਹਜ਼ਾਰ ਹੈ।
ਮੁੱਲ ਪਚਾਸੀ ਹਜ਼ਾਰ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂਗਾ ਜੀ?
ਹਾਂ ਜੀ, ਆਇਆ ਤਾਂ ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਹਿਲਾ ਸੂਆ ਸੂੰਦੀ ਹੈ ਦੋਸਤੋ। ਦਿਨਾਂ ਦੀ ਗੱਲ ਕਰੀਏ, ਦਿਨ ਪੂਰੇ ਆ। ਪਹਿਲੇ ਸੂਏ ਬਾਈਆਂ ਦਾ ਇਹਦੀ ਮਾਂ ਦਾ ਸਤਾਰਾਂ ਅਠਾਰਾਂ ਲੀਟਰ ਦੁੱਧ ਰਿਹਾ। ਅਨੁਮਾਨ ਆ ਵੀ ਇਹਨੇ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਦੋਸਤੋ ਪਹਿਲੇ ਸੂਏ ਪਾ ਦੇਣਾ, ਕਿਉਂਕਿ ਰਾਜੀ ਪਲੀ ਆ। ਬਾਈ ਦੀ ਸੇਵਾ ਦੋਸਤੋ ਜੇ ਗੱਲ ਕਰੀਏ ਬਹੁਤ ਚੰਗੀ ਆ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।